ਉਹ ਜਿਹੜਾ ਮੋਰਚਾ ਸੀ, ਉਹ ਸਾਡੇ ਢਿੱਡ ਨਾਲ ਜੁੜਿਆ ਹੋਇਆ ਸੀ, ਪਰ ਇਹ ਸਾਡੀ ਰੂਹ ਨਾਲ ਜੁੜਿਆ ਹੋਇਆ। ਸ਼ੈੱਡ ਦਾ ਪੱਕਾ ਜਿਹੜਾ ਹੈਗਾ ਪਾ ਕੇ ਅੰਦਰੋਂ ਵੀ ਤੁਹਾਨੂੰ ਵਿਖਾਉਂਦੇ ਆ ਕਿ ਪੂਰੇ ਪੱਕੇ ਤਰ੍ਹਾਂ ਦੇ ਜਿਹੜੇ ਹੈਗੇ ਆ ਵੈਲਡਿੰਗ ਵਾਲਾ ਜਿਹੜਾ ਇਹ ਸ਼ੈੱਡ ਪਾਇਆ ਗਿਆ, ਮੰਜੇ ਡਾਹ ਦਿੱਤੇ ਗਏ ਆ ਤੇ ਇੱਥੇ ਜਿਹੜਾ ਹੈਗਾ ਕਿਸੇ ਕਿਸਮ ਦਾ ਮੀਂਹ ਦਾ ਜਾਂ ਹਨੇਰੀ ਝੱਖੜ ਦਾ ਕੋਈ ਡਰ ਨਹੀਂ ਰਹਿੰਦਾ।
ਤੇ ਸ਼ੈੱਡ ਪੱਕੇ ਬਣ ਗਏ ਤੇ ਪੱਕੇ ਆਪਾਂ ਸੀਮਿੰਟ ਦੇ ਬਣਾ ਤੇ ਬਹਿਣ ਵਾਸਤੇ ਘਰੋਂ ਬਾਣ ਦੇ ਮੰਜੇ ਲਿਆਂਦੇ, ਉਹ ਲੱਗ ਗਏ। ਸਾਰਾ ਦੇਸੀ ਕਲਚਰ ਵੀ ਇੱਥੇ ਲੈ ਕੇ ਆਵਾਂਗੇ, ਜੋ ਸਾਡਾ ਪੰਜਾਬ ਨਾਲ ਵਿਰਸੇ ਨਾਲ ਜੁੜਿਆ ਹੋਇਆ ਹੈਗਾ।
ਆਹ ਰੰਗ ਕਰਨ ਦਾ ਕੀ ਮਤਲਬ?
ਇਹ ਹੈ ਵੀ ਥੋੜੀ ਉਹਦੇ ਤੋਂ ਕੁਛ ਦਿੱਖ ਲੱਗ ਵੀ ਚਾਹੀਦੀ ਹੈਗੀ ਹੈ, ਆਪਣਾ ਕੁਛ ਥੋੜਾ ਕਲਰਫੁੱਲ ਵੀ ਕੁਛ ਚਾਹੀਦਾ ਵੀ ਹਾਂ ਦਿਖਣੇ ਕੁਛ ਲੱਗ ਠੀਕ ਹੋਵੇ ਨਾ ਤਾਂ ਸੋਹਣਾ ਲੱਗੇ। ਇਸ ਕਰਕੇ ਅਸੀਂ ਗਮਲੇ ਵੀ ਲੈ ਕੇ ਆਵਾਂਗੇ, ਤਾਂ ਥੋੜੀ ਗ੍ਰੀਨਿੰਗ ਵਗੈਰਾ ਹੋਇਆ, ਗਾਰਡਨਿੰਗ ਵਗੈਰਾ ਕਰਾਂਗੇ, ਸਾਰਾ ਕੁਝ ਹੌਲੀ ਹੌਲੀ ਕਰਾਂਗੇ ਇਹਦੇ ਵਿੱਚ।
ਇਹ ਰਹਿਣ ਦਾ ਪ੍ਰਬੰਧ?
ਜਦੋਂ ਤੱਕ ਦੇਖੋ ਜੀ ਸਾਡਾ ਪੱਕਾ ਮੋਰਚਾ ਹੈ, ਜਦੋਂ ਤੱਕ ਸਾਨੂੰ ਰਿਹਾ ਨਹੀਂ ਕਰਦੇ, ਜਦੋਂ ਤੱਕ ਆਪਾਂ ਤਿਆਰ ਹੀ ਹੈਗੇ।
ਜਦ ਜੋੜੇ ਹੋਏ ਦੋ ਹੱਥਾਂ ਦੀ ਕੋਈ ਸਮਝੇ ਨਾ ਮਜਬੂਰੀ, ਜਦ ਜੋੜੇ ਹੋਏ ਦੋ ਹੱਥਾਂ ਦੀ ਕੋਈ ਸਮਝੇ ਨਾ ਮਜਬੂਰੀ, ਜਦ ਹੰਝੂ ਭਰੀਆਂ ਅੱਖਾਂ ਦੀ ਗੱਲ ਮੰਨੇ ਨਾ ਮਗਰੂਰੀ, ਜਦ ਥਰ ਥਰਾਉਂਦੇ ਬੁੱਲਾਂ ਦੀ ਜ਼ਾਲਮ ਨਾ ਸਮਝੇ ਭਾਸ਼ਾ, ਜਦ ਝੁਕੀ ਹੋਈ ਕਿਸੇ ਗਰਦਨ ਨੂੰ ਕੋਈ ਜ਼ਾਲਮ ਸਮਝੇ ਹਾਸਾ, ਫੇਰ ਕੰਬਦੇ ਬੁੱਲ ਆਜ਼ਾਦੀ ਦੇ ਸ਼ੁਰੂ ਕਰਦੇ ਨਗਮਾ ਗਾਉਣਾ, ਫਿਰ ਨਾਲ ਅਣਖ ਦੇ ਉੱਠਦੀਆਂ ਜੋ ਝੁਕੀਆਂ ਹੋਈਆਂ ਧੌਣਾਂ, ਫਿਰ ਜ਼ੁਲਮ ਦੇ ਹੜ੍ਹ ਨੂੰ ਰੋਕਣ ਲਈ ਜਦ ਉੱਠਦੀਆਂ ਨੇ ਸ਼ੰਗੀਨਾਂ, ਫੇਰ ਭਿੰਡਰਾਂ ਵਾਲੇ ਜੰਮਦੀਆਂ ਪਿੰਡ ਰੋਡੇ ਦੀਆਂ ਜ਼ਮੀਨਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਸਕਦੇ ਹੋ ਕਿ ਸਾਡੇ ਬਿਲਕੁਲ ਬੈਕ ਸਾਈਡ ਇੱਕ ਸ਼ੈੱਡ ਦਾ ਪੱਕਾ ਜਿਹੜਾ ਹੈਗਾ ਪਾ ਕੇ ਅੰਦਰੋਂ ਵੀ ਤੁਹਾਨੂੰ ਵਿਖਾਉਂਦੇ ਆ ਕਿ ਪੂਰੇ ਪੱਕੇ ਤਰ੍ਹਾਂ ਦੇ ਜਿਹੜੇ ਹੈਗੇ ਆ ਵੈਲਡਿੰਗ ਵਾਲਾ ਜਿਹੜਾ ਇਹ ਸ਼ੈੱਡ ਪਾਇਆ ਗਿਆ, ਮੰਜੇ ਡਾਹ ਦਿੱਤੇ ਗਏ ਆ ਤੇ ਇੱਥੇ ਜਿਹੜਾ ਹੈਗਾ ਕਿਸੇ ਕਿਸਮ ਦਾ ਮੀਂਹ ਦਾ ਜਾਂ ਹਨੇਰੀ ਝੱਖੜ ਦਾ ਕੋਈ ਡਰ ਨਹੀਂ ਰਹਿੰਦਾ। ਪਰ ਇੱਕ ਹੋਰ ਬਾਬਾ ਜੀ ਬਾਹਰ ਬੈਠਣ ਵਾਸਤੇ ਨਾ ਜਿੱਦਾਂ ਪਿੰਡਾਂ 'ਚ ਸੱਥ ਬਣਾਈ ਹੁੰਦੀ ਹੈ, ਰੰਗ ਕਰ ਰਹੇ ਨੇ। ਬਾਬਾ ਜੀ ਪੁੱਛਦੇ ਆ, ਬਾਬਾ ਜੀ ਕੀ ਗੱਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਹੁਣ ਪੱਕੇ ਇਹ ਮੋਰਚੇ ਰਹਿਣ ਦਾ ਪ੍ਰਬੰਧ ਕਰਨ ਰਹੇ ਹੋ?
ਹਾਂ, ਹੋ ਗਿਆ ਪ੍ਰਬੰਧ ਤਾਂ ਆਪਣਾ 7 ਤਰੀਕ ਤੋਂ ਹੋ ਗਿਆ ਸੀ ਸ਼ੁਰੂ, ਤੇ ਸ਼ੈੱਡ ਪੱਕੇ ਬਣ ਗਏ ਤੇ ਪੱਕੇ ਆਪਾਂ ਸੀਮਿੰਟ ਦੇ ਬਣਾ ਤੇ ਬਹਿਣ ਵਾਸਤੇ ਘਰੋਂ ਬਾਣ ਦੇ ਮੰਜੇ ਲਿਆਂਦੇ, ਉਹ ਲੱਗ ਗਏਗੇ। ਸਾਰਾ ਦੇਸੀ ਕਲਚਰ ਵੀ ਇੱਥੇ ਲੈ ਕੇ ਆਵਾਂਗੇ, ਜੋ ਸਾਡਾ ਪੰਜਾਬ ਨਾਲ ਵਿਰਸੇ ਨਾਲ ਜੁੜਿਆ ਹੋਇਆ ਹੈਗਾ।
ਕਿਹੜਾ ਪਿੰਡ ਹੈ ਆਪਣਾ?
ਆਪਣਾ ਛੋਟਾ ਰਾਏਪੁਰ ਪਿੰਡ ਹੈ ਜੀ, ਆਪਣਾ ਤਿੰਨ ਚਾਰ ਪਿੰਡ ਨਾਲ ਹੋਰ ਜੁੜੇ ਹੋਏ ਹੈਗੇ ਤੇ ਸਾਰਿਆਂ ਦਾ ਸਾਥ ਹੈ ਆਪਣੇ ਨਾਲ।
3-4 ਦਿਨ ਤੋਂ ਲੱਗੇ ਇਸ ਮਿਹਨਤ ਨਾਲ ਕੰਮ ਕਰਦੇ ਹੋਏ ਇੱਥੇ ਆ ਵੇਖ ਰਿਹਾ ਸੀ ਮੈਂ, ਤੇ ਅੱਜ ਤਿਆਰ ਹੋ ਗਿਆ ਪੂਰਾ?
ਇਹ ਕੱਲ੍ਹ ਤੱਕ ਹੋ ਜਾਏਗਾ ਤਿਆਰ ਹਾਲੀ।
ਥੋੜ੍ਹਾ ਟਾਈਮ ਲੱਗਦਾ ਇਸ ਚੀਜ਼ ਨੂੰ, ਕਿਉਂਕਿ ਪੱਕਾ ਕੰਮ ਹੈ ਤਾਂ ਇਹਨੂੰ ਪੱਟਣ 'ਚ ਵੀ ਟਾਈਮ ਲੱਗਦਾ, ਖੋਲ੍ਹਣ 'ਚ ਵੀ ਤੇ ਲਾਉਣ 'ਚ ਵੀ ਥੋੜ੍ਹਾ ਟਾਈਮ ਲੱਗਦਾ ਹੈਗਾ। ਹਾਂਜੀ ਹਾਂ।
ਤੇ ਆਪਣਾ ਸਾਰੇ ਪਿੰਡਾਂ ਵੱਲੋਂ ਇਕੱਠੀ ਸੇਵਾ ਹੋਈ ਆ?
ਹਾਂਜੀ, ਚਾਰ ਪੰਜ ਪਿੰਡ ਆਪਣੇ ਸਾਰੇ ਇਕੱਠੀ ਸੇਵਾ ਹੁੰਦੀ ਹੈ। ਸਾਰਾ ਜੋ ਕੁਛ ਲੈ ਕੇ ਜਾਣਾ ਹੈਗਾ ਤਾਂ ਸਾਰੇ ਪਿੰਡਾਂ ਆਪਣਾ ਆਪਣਾ ਯੋਗਦਾਨ। ਹੁਣ ਚਾਰ ਮੰਜਿਆਂ ਨੂੰ ਲੋੜ ਹੈ ਤਾਂ ਚਾਰੇ ਪਿੰਡਾਂ ਨੇ ਆਪਣਾ ਇੱਕ ਇੱਕ ਮੰਜਾ ਲੈ ਜਾਣਾ ਨਾ, ਕਿਸੇ ਜੋ ਲੋੜ ਹੈ ਉਹਨਾਂ ਨੇ ਆਪਣਾ ਆਪਣਾ ਯੋਗਦਾਨ ਪੂਰਾ ਪਾ ਦੇਣਾ ਉਹਨਾਂ ਨੇ। ਹਾਂਜੀ ਹਾਂਜੀ।
ਆਹ ਰੰਗ ਕਰਨ ਦਾ ਕੀ ਮਤਲਬ ਹੈ?
ਇਹ ਹੈ ਕਿ ਥੋੜ੍ਹੀ ਉਹਦੇ ਤੋਂ ਕੁਛ ਦਿੱਖ ਲੱਗ ਵੀ ਚਾਹੀਦੀ ਹੈਗੀ ਹੈ, ਆਪਣਾ ਕੁਛ ਥੋੜ੍ਹਾ ਕਲਰਫੁੱਲ ਵੀ ਕੁਛ ਚਾਹੀਦਾ ਵੀ ਹਾਂ ਲੁੱਕ ਦਿਖਣੇ ਕੁਛ ਲੱਗ ਲੁੱਕ ਜੀ ਹੋਵੇ ਨਾ ਤਾਂ ਸੋਹਣਾ ਲੱਗੇ। ਇਸ ਕਰਕੇ ਅਸੀਂ ਗਮਲੇ ਵੀ ਲੈ ਕੇ ਆਵਾਂਗੇ ਤਾਂ ਥੋੜ੍ਹੀ ਗਰੀਨਿੰਗ ਵਗੈਰਾ ਹੋਏ, ਗਾਰਡਨਿੰਗ ਵਗੈਰਾ ਕਰਾਂਗੇ, ਸਾਰਾ ਕੁਛ ਹੌਲੀ ਹੌਲੀ ਕਰਾਂਗੇ ਇਹਦੇ ਤਿਆਰੀ।
ਇਹ ਰਹਿਣ ਦਾ ਪ੍ਰਬੰਧ?
ਜਦੋਂ ਤੱਕ ਦੇਖੋ ਜੀ ਸਾਡਾ ਪੱਕਾ ਮੋਰਚਾ ਹੈ, ਜਦੋਂ ਤੱਕ ਸਾਨੂੰ ਰਿਹਾ ਨਹੀਂ ਕਰਦਾ, ਜਦੋਂ ਤੱਕ ਆਪਾਂ ਤਿਆਰ ਹੀ ਹੈਗੇ। ਤੇ ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਸਾਰੇ ਜਿੰਨੇ ਵੀ ਅੱਗੇ ਯੰਗ ਜਨਰੇਸ਼ਨ ਹੈ, ਕੋਈ ਵੀ ਹੈਗਾ, ਉਹਨਾਂ ਨੂੰ ਮੈਂ ਕਹਿੰਦਾ ਜਿੱਦਾਂ ਤੁਸੀਂ ਦਿੱਲੀ ਦੇ ਨੋ ਫੂਡ ਨੋ ਆਪਣਾ ਬੋਰਡ, ਨੋ ਫਾਰਮਰ ਨੋ ਫੂਡ ਲਾਏ ਸੀਗੇ, ਐਦਾਂ ਆਪਣੇ ਆਪਣੇ ਗੱਡੀਆਂ 'ਤੇ, ਹਰ ਆਪਣੇ ਘਰ 'ਤੇ ਇੱਕ ਇੱਕ ਝੰਡਾ ਜ਼ਰੂਰ ਲਾਓ ਤਾਂ ਕਿ ਪੂਰੀ ਦੁਨੀਆ ਨੂੰ ਮੈਸੇਜ ਜਾਵੇ। ਜਿੱਦਾਂ ਦਿੱਲੀ ਦਾ ਉਸ ਤੋਂ ਕਿਤੇ ਵੱਧ ਕੇ ਚੜ੍ਹ ਕੇ ਇਹਨੂੰ ਵੱਧ ਤੋਂ ਵੱਧ ਲੈ ਕੇ ਜਾਓ।
ਵੇਖੋ, ਉਹ ਸਾਡਾ ਪੰਥ, ਉਹ ਜਿਹੜਾ ਮੋਰਚਾ ਸੀ, ਉਹ ਸਾਡੇ ਢਿੱਡ ਨਾਲ ਜੁੜਿਆ ਹੋਇਆ ਸੀ, ਪਰ ਇਹ ਸਾਡੀ ਰੂਹ ਨਾਲ ਜੁੜਿਆ ਹੋਇਆ।
ਨਹੀਂ, ਰੂਹ ਨਾਲ ਵੀ ਜੁੜਿਆ ਹੋਇਆ, ਇਹ ਸਾਡੇ ਇੱਕ ਪੰਥ ਨਾਲ ਵੀ ਜੁੜਿਆ ਹੈਗਾ। ਜੋ ਸਾਡੇ ਬੰਦੀ ਸਿੰਘ ਹੈ, ਸਾਡੇ ਖਾਲਸਾ ਆਪਣਾ ਉਹ ਹੈਗਾ ਤਾਂ ਉਹਨਾਂ ਨਾਲ ਸਾਡੇ ਮੇਨ ਹੋਏਗਾ। ਸਾਡੇ 328 ਸਰੂਪਾਂ ਦਾ ਮੇਨ ਹੈ, ਜੋ ਸਾਡਾ ਮੇਨ ਸਰੋਮਣੀ ਹੋਵੇਗਾ, ਗੁਰੂ ਪੰਥ ਦਾ ਮੇਨ ਹੋਏਗਾ, ਉਹਨਾਂ ਦਾ ਮੁੱਦਾ ਹੋਏਗਾ, ਪੰਥ ਨਾਲ ਜੁੜਿਆ ਹੋਇਆ ਹੈ।
ਠੀਕ ਹੈ ਜੀ, ਧੰਨਵਾਦ ਜੀ। ਆਹ ਵੀਰ ਜੀ, ਵੇਖ ਸਕਦੇ ਹੋ ਤੁਸੀਂ ਕਿ ਪੱਕਾ ਇੱਕ ਪਹਿਲਾਂ ਸ਼ੈੱਡ ਬਣਾਇਆ ਗਿਆ 3-4 ਦਿਨ ਮਿਹਨਤ ਕਰਕੇ, ਹੁਣ ਇੱਥੋਂ ਹੀ ਰੋੜੇ ਇਕੱਠੇ ਕਰਕੇ, ਕੋਈ ਬਾਹਰੋਂ ਚੀਜ਼ ਨਹੀਂ ਲਿਆਂਦੀ ਗਈ, ਇਹ ਹੀ ਇਕੱਠੇ ਕਰਕੇ, ਕਿਉਂਕਿ ਕੋਈ ਬੈਠ ਵੀ ਸਕਦਾ ਹੈ ਆ ਕੇ, ਤੇ ਅੰਦਰ ਮੰਜੇ ਲਾਏ ਗਏ ਆ ਬਾਹਰ ਬੈਠਣ ਵਾਸਤੇ। ਜਿਹੜਾ ਵਧੀਆ ਇੱਕ ਦੇਸੀ ਜੁਗਾੜ ਕੀਤਾ ਜਾ ਰਿਹਾ, ਪੱਥਰ ਇਕੱਠੇ ਕਰਕੇ ਤੇ ਰੰਗ ਕੀਤਾ ਜਾ ਰਿਹਾ ਕਿ ਵੇਖਣ ਨੂੰ ਵੀ ਵਧੀਆ ਲੱਗੇ। ਤੇ ਇਹ ਵੀਰਾਂ ਵੱਲੋਂ ਇੱਕ ਖਾਸੀਅਤ ਹੈ ਕਿ ਸਿੰਘ ਜਿੱਥੇ ਵੀ ਜਾਂਦੇ ਨੇ ਜੰਗਲ 'ਚ ਮੰਗਲ ਲਾ ਲੈਂਦੇ ਨੇ, ਔਰ ਸਿੰਘਾਂ ਦੀ ਇਹ ਇੱਕ ਖਾਸੀਅਤ ਮੰਨੀ ਜਾਂਦੀ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਹੋਰ ਵੀ ਤੁਹਾਨੂੰ ਮੋਰਚਾ ਅੱਗੇ ਤੋਂ ਕਾਫੀ ਵੱਡਾ ਰੂਪ ਅਖਤਿਆਰ ਕਰਦਾ ਜਾ ਰਿਹਾ। ਸਾਡੇ ਨਾਲ ਗੁਰੂ ਕੇ ਜਿਹੜੇ ਸਿੰਘ ਆ, ਢਾਡੀ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਫਤਿਹ ਬੁਲਾਉਂਦੇ ਆ। ਬਾਬਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਾਜ਼ਰੀ ਭਰ ਕੇ ਆਏ ਹੋ ਮੋਰਚੇ ਬਾਰੇ, ਕਿੱਥੋਂ?
ਸਾਡਾ ਨਗਰ ਜੀ ਖਮਾਣੋਂ ਦੇ ਕੋਲ ਹੈ, ਆਪਣਾ ਠਿਕਰੀਵਾਲ ਪਿੰਡ ਹੈ ਸਾਡਾ। ਜਗਵੀਰ ਸਿੰਘ ਜੱਗਾ ਮੇਰਾ ਨਾਮ ਹੈ ਜੀ। ਅਸੀਂ ਕਿਸੇ ਵੀ ਮਤਲਬ ਪ੍ਰੋਗਰਾਮ ਤੇ ਜਾਈਏ, ਹਰ ਰੋਜ਼ ਕਈ ਵਾਰ ਇੱਕ ਇੱਕ ਦੋ ਦੋ ਪ੍ਰੋਗਰਾਮ ਹੁੰਦੇ ਨੇ, ਤੇ ਜਿੱਥੇ ਵੀ ਜਾਈਏ ਉੱਥੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਮਤਲਬ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਇਹ ਮੋਰਚੇ ਦੀ ਸਾਰਿਆਂ ਨੂੰ ਹਾਂਜੀ, ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਮਤਲਬ ਸਾਰੇ ਇਕੱਠੇ ਹੋ ਕੇ, ਜੇਕਰ ਹੁਣ ਵੀ ਹਮਲਾ ਨਾ ਮਾਰਿਆ, ਹੁਣ ਵੀ ਆਪਾਂ ਇਕੱਠੇ ਨਾ ਹੋਏ, ਫਿਰ ਰਸਤਾ ਖਤਮ ਹੋਣੇ ਵਾਲਾ ਹੀ ਕੰਮ ਹੈ।
ਬਹੁਤ ਵੱਡੀ ਸੇਵਾ ਜੀ।
ਠੀਕ ਹੈ ਨਾ ਜੀ? ਸਾਡਾ ਇਹੀ ਸਾਰਿਆਂ ਨੂੰ ਸੁਨੇਹਾ ਵੀ ਸਾਰੇ ਐਨ ਲੱਕ ਬੰਨ੍ਹ ਕੇ ਜਿਸ ਤਰ੍ਹਾਂ ਦਿੱਲੀ ਵਾਲਾ ਮੋਰਚਾ ਫਤਿਹ ਕਰਿਆ, ਇਹ ਤਾਂ ਹੀ ਹੋਣਾ ਜੇ ਆਪਾਂ ਸਾਰੇ ਏਕਾ ਕਰ ਲਾਂਗੇ। ਠੀਕ ਹੈ ਨਾ ਜੀ? ਤੇ ਅਸੀਂ ਆਪਣੇ ਪ੍ਰਚਾਰ ਰਾਹੀਂ ਵੀ, ਆਪਣੇ ਗੀਤਾਂ ਰਾਹੀਂ ਵੀ ਮਤਲਬ ਇਹੀ ਸੁਨੇਹਾ ਦਿੰਦੇ ਹਾਂ ਸਾਰੇ।
ਕੋਈ ਇਹੋ ਜਿਹੀ ਕਵੀਸ਼ਰੀ ਜਿਹੜੀ ਸੰਗਤ ਨੂੰ ਸੁਣਾਉਣੀ ਚਾਹੋ?
ਜਦ ਜੋੜੇ ਹੋਏ ਦੋ ਹੱਥਾਂ ਦੀ ਕੋਈ ਸਮਝੇ ਨਾ ਮਜਬੂਰੀ, ਜਦ ਜੋੜੇ ਹੋਏ ਦੋ ਹੱਥਾਂ ਦੀ ਕੋਈ ਸਮਝੇ ਨਾ ਮਜਬੂਰੀ, ਜਦ ਹੰਝੂ ਭਰੀਆਂ ਅੱਖਾਂ ਦੀ ਗੱਲ ਮੰਨੇ ਨਾ ਮਗਰੂਰੀ, ਜਦ ਥਰ ਥਰਾਉਂਦੇ ਬੁੱਲ੍ਹਾਂ ਦੀ ਜ਼ਾਲਮ ਨਾ ਸਮਝੇ ਭਾਸ਼ਾ, ਜਦ ਝੁਕੀ ਹੋਈ ਕਿਸੇ ਗਰਦਨ ਨੂੰ ਕੋਈ ਜ਼ਾਲਮ ਸਮਝੇ ਹਾਸਾ, ਫੇਰ ਕੰਬਦੇ ਬੁੱਲ੍ਹ ਆਜ਼ਾਦੀ ਦੇ ਸ਼ੁਰੂ ਕਰਦੇ ਨਗਮਾ ਗਾਉਣਾ, ਫਿਰ ਨਾਲ ਅਣਖ ਦੇ ਉੱਠਦੀਆਂ ਜੋ ਝੁਕੀਆਂ ਹੋਈਆਂ ਧੌਣਾਂ, ਫਿਰ ਜ਼ੁਲਮ ਦੇ ਹੜ੍ਹ ਨੂੰ ਰੋਕਣ ਲਈ ਜਦ ਉੱਠਦੀਆਂ ਨੇ ਸ਼ੰਗੀਨਾਂ, ਫੇਰ ਭਿੰਡਰਾਂ ਵਾਲੇ ਜੰਮਦੀਆਂ ਪਿੰਡ ਰੋਡੇ ਦੀਆਂ ਜ਼ਮੀਨਾਂ, ਫਿਰ ਭਿੰਡਰਾਂ ਵਾਲੇ ਜੰਮਦੀਆਂ ਪਿੰਡ ਰੋਡੇ ਦੀਆਂ ਜ਼ਮੀਨਾਂ। ਸਤਿ ਸ੍ਰੀ ਅਕਾਲ।
ਢਾਡੀ ਸਿੰਘਾਂ ਵੱਲੋਂ ਜੋਸ਼ੀਲੀ ਕਵਿਤਾ ਦੇ ਨਾਲ ਜਿਹੜਾ ਹੈਗਾ ਸੰਗਤਾਂ ਨੂੰ ਜੋੜਿਆ ਗਿਆ ਹੈ। ਔਰ ਜਦੋਂ ਹੱਥ ਜੋੜੇ ਹੋਏ ਤੋਂ ਵੀ ਸਰਕਾਰਾਂ ਨਹੀਂ ਮੰਨਦੀਆਂ, ਜਦੋਂ ਬੰਦਾ ਲਾਚਾਰ ਹੋ ਕੇ ਬੇਨਤੀਆਂ ਵੀ ਕਰ ਰਹੇ ਫਿਰ ਵੀ ਸਰਕਾਰਾਂ ਨਾ ਮੰਨਣ, ਤੇ ਫਿਰ ਅਖੀਰ ਨੂੰ ਜਿਹੜਾ ਹੱਲ ਹੈ ਕਿ ਉਹ ਸ਼ਸਤਰ ਮੰਨਿਆ ਜਾਂਦਾ ਹੈ ਕਿ ਸ਼ਸਤਰ ਨੂੰ ਹੱਥ ਪੈਂਦੇ ਨੇ। ਹੁਣ ਵੱਡਾ ਇਨਸਾਫ ਮੋਰਚਾ ਲੱਗਾ ਹੋਇਆ, ਕੌਮੀ ਇਨਸਾਫ ਮੋਰਚਾ, ਜਿੱਥੇ ਦੂਰ ਦੂਰ ਤੋਂ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਔਰ ਨੌਜਵਾਨਾਂ ਦਾ ਖਾਸ ਕਰਕੇ ਅਸੀਂ ਪਹਿਲਾਂ 3-4 ਦਿਨਾਂ ਤੋਂ ਬੇਨਤੀਆਂ ਕਰ ਰਹੇ ਸੀ ਵੀ ਨੌਜਵਾਨ ਵੀਰ ਆਉਣ। ਹੁਣ ਨੌਜਵਾਨ ਵੀਰਾਂ ਦਾ ਵਿੱਚ ਕਾਫੀ ਵੱਡਾ ਇਕੱਠ ਇੱਥੇ ਪਹੁੰਚ ਚੁੱਕਾ ਹੈ। ਨੌਜਵਾਨ ਵੀਰ ਵੀ ਲਗਾਤਾਰ ਇਸ ਮੋਰਚੇ 'ਚ ਸ਼ਮੂਲੀਅਤ ਕਰ ਰਹੇ ਨੇ ਤੇ ਇਹਨਾਂ ਨੌਜਵਾਨ ਵੀਰਾਂ ਦੇ ਏਕੇ ਦੇ ਨਾਲ ਹੀ ਇਹ ਜਿਹੜਾ ਮੋਰਚਾ ਜਿੱਤਿਆ ਜਾਂਦਾ ਹੈ। ਜਿਵੇਂ ਕਿ ਸਿੰਘੂ ਬਾਰਡਰ ਜੀਰਾ ਫੈਕਟਰੀ ਵਾਲਾ ਮੋਰਚਾ ਲੱਗਿਆ ਤੇ ਆਗੂ ਨੇ ਇਹ ਗੱਲ ਕਹੀ ਸੀ ਵੀ ਜੋ ਤੁਸੀਂ ਫੈਸਲਾ ਲੈਣਾ ਹੈ ਤੇ ਸਾਡੇ ਨਾਲ ਪਹਿਲਾਂ ਸਲਾਹ ਕੀਤੀ ਜਾਵੇ, ਗੁਰੂ ਦੀ ਹਜ਼ੂਰੀ 'ਚ ਗੱਲ ਕੀਤੀ ਜਾਵੇ, ਸੰਗਤ ਦੇ ਸਾਹਮਣੇ ਕੋਈ ਫੈਸਲਾ ਕੀਤਾ ਜਾਵੇ, ਇਹ ਨਹੀਂ ਕਿ ਕਮਰਿਆਂ 'ਚ ਵੜ ਕੇ, ਤੰਬੂਆਂ 'ਚ ਵੜ ਕੇ ਫੈਸਲਾ ਕਰ ਲਿਆ ਜਾਵੇ, ਇੱਦਾਂ ਨਹੀਂ ਹੋਣ ਦਿੱਤਾ ਜਾਏਗਾ। ਇਸ ਕਰਕੇ ਇਹਨਾਂ ਮੋਰਚਿਆਂ ਦੀ ਸਫਲਤਾ ਦਾ ਕਾਰਨ ਇਹੀ ਰਿਹਾ ਦੋਨਾਂ ਦਾ ਕਿ ਉਹ ਮੋਰਚੇ ਸੰਗਤ ਦੇ ਸਨ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੱਗੇ ਸਨ, ਇਸੇ ਕਰਕੇ ਉਹਨਾਂ ਮੋਰਚਿਆਂ ਦੀ ਸਫਲਤਾ ਹੋਈ ਹੈ। ਤੇ ਸੋ ਜੁੜੇ ਰਹੋ Akaal Channel ਦੇ ਨਾਲ।